ਸਾਡੀ 30 ਸਾਲ ਹੋ ਗਈ ਜ਼ਮੀਨ ਦਰਿਆ ਦੇ ਵਿੱਚ ਡਿੱਗੀ ਨੂੰ। 10 ਏਕੜ ਮੇਰੀ ਜ਼ਮੀਨ ਆ, ਉਹਦੇ ਵਿੱਚੋਂ ਇੱਕ ਕਿੱਲਾ ਚੱਲਦਾ ਜੀ ਸਾਡਾ, ਜਿਹਦੇ ਵਿੱਚ ਸਾਡੀ ਮੋਟਰ ਲੱਗੀ ਆ।
ਅੱਛਾ ਜੀ।
ਬਾਕੀ ਸਾਡੇ 9 ਕਿੱਲੇ ਪਾਣੀ ਦੇ ਵਿੱਚ ਹੈ ਜੀ। ਹੁਣ ਫੇਰ ਲੱਗੇ ਹੋਏ ਆ। ਹੁਣ ਫੇਰ ਇੱਕ ਦਿਨ ਇਹਨਾਂ ਨੂੰ ਮੈਂ ਰੋਕਿਆ ਆ ਕੇ, ਰੋਕਣ ਦੇ ਬਾਵਜੂਦ ਵੀ 10-15 ਟਰਾਲੇ ਮੇਰੇ ਚੋਰੀ ਕਰਕੇ ਲੈ ਗਏ।
ਸਾਡਾ ਕਿਆ ਕਸੂਰ ਆ? ਪਰਚਾ ਸਾਡੇ ਪਰ ਹੁੰਦਾ ਆ। ਜਿੰਨੇ ਟਰੈਕਟਰ ਟਰਾਲੀਆਂ ਵਾਲਿਆਂ ਪਰ ਪਰਚਾ ਦਰਜ ਹੁੰਦਾ ਤੇ ਠੇਕੇਦਾਰਾਂ ਨੂੰ ਕੋਈ ਪੁੱਛਦਾ ਨਹੀਂਗਾ। ਸਰਕਾਰ ਤੋਂ ਬਿਨਾਂ ਕਿਵੇਂ ਪੋਪਲਾਈਨ ਚੱਲਦੀ ਆ? ਸਰਕਾਰੀ ਬੰਦਾ ਮੁਲਾਜ਼ਮ ਬੈਠਾ ਜੀ ਉਰੇ। ਜੇ ਸਰਕਾਰੀ ਮੁਲਾਜ਼ਮ ਨਾ ਹੋਵੇ ਫਿਰ ਤਾਂ ਮੰਨਿਆ ਵੀ। ਸਰਕਾਰ ਨੂੰ ਪਤਾ ਇਹ ਵੀ ਚੱਲਦਾ ਜੀ ਉਰੇ।
ਠੀਕ ਹੈ।
ਪ੍ਰੋਬਲਮ ਕਿਹਨੂੰ ਆਉਂਦੀ ਆ? ਟਰੈਕਟਰ ਟਰਾਲੀਆਂ ਵਾਲਿਆਂ ਨੂੰ ਜੀ।
ਤੁਸੀਂ ਹਿਸਾਬ ਲਾ ਲਓ, ਇਹ 18 ਟਨ ਪਾਸ ਹੈ ਗੱਡੀ, ਪਰ ਇਹ ਬਿੱਲ ਕੱਟ ਰਹੇ ਆ 16 ਟਨ ਦੇ ਸਾਰੇ।
ਅੱਛਾ ਜੀ।
ਜਦਕਿ ਗੱਡੀ ਦੇ ਵਿੱਚ ਜਿਹੜਾ ਮਾਲ ਹੈ ਉਹ 55 ਤੋਂ 60 ਟਨ ਤੱਕ ਲੋਡ ਹੈ। ਜਿਹੜੀ ਪਰਚੀ ਦੇ ਵਿੱਚ ਟੈਂਡਰ ਦਿਖਾ ਰਹੇ ਆ ਇਹ ਕਿ ਸਾਡਾ 23 ਤੋਂ ਲੈ ਕੇ 26 ਤੱਕ ਟੈਂਡਰ ਹੈ, ਲੇਕਿਨ ਉਹ ਟੈਂਡਰ ਹੈ ਨਹੀਂ, ਇਹ ਬਾਕਸ ਆ। ਇਹ ਜਿਹੜੀ ਆਨਲਾਈਨ ਪਰਚੀ ਕੱਢਦੇ ਆ, ਇਹ ਸਿਰਫ ਇਹਨਾਂ ਦੇ ਕੰਪਿਊਟਰ ਤੱਕ ਹੀ ਰਹਿ ਜਾਂਦੀ ਆ। ਉਹ ਲੋਕਾਂ ਨੂੰ ਮੂਰਖ ਬਣਾਉਣ ਵਾਲੀ ਗੱਲ ਆ। ਉਹਦੇ ਪਰ ਪ੍ਰਾਈਸ ਕੋਈ ਨਹੀਂ ਲਿਖਿਆ ਹੁੰਦਾ ਜੀ। ਪ੍ਰਾਈਸ ਸਿਰਫ ਉਹ ਲਿਖਿਆ ਹੁੰਦਾ ਕਿ ਇਹਦੇ ਪਰ ਇੰਨਾ ਟਨ ਮਾਲ ਆ ਜੀ। ਕੋਈ ਰੇਟ ਨਹੀਂ ਲਿਖਿਆ ਹੁੰਦਾ, ਕੋਈ ਕੁਝ ਨਹੀਂ ਲਿਖਿਆ ਹੁੰਦਾ। ਲੇਕਿਨ ਸਰਕਾਰ ਜਿਹੜੀ ਦਾਅਵੇ ਕਰਦੀ ਆ ਕਿ ਅਸੀਂ 5 ਰੁਪਏ 50 ਪੈਸੇ ਦੇ ਹਿਸਾਬ ਦੇ ਨਾਲ ਪਰ CFT ਨਾਲ ਅਸੀਂ ਪੈਸੇ ਲਵਾਂਗੇ, ਲੇਕਿਨ ਇਹ ਇੱਕ CFT ਦੇ 15 ਰੁਪਏ ਲੈ ਰਹੇ ਆ। ਜਦੋਂ ਕੋਈ ਵੀ ਨਵੀਂ ਖੱਡ ਦੀ ਆਕਸ਼ਨ ਹੁੰਦੀ ਹੈ ਜਾਂ ਕੁਝ ਵੀ ਹੁੰਦਾ ਹੈ, ਤਾਂ ਉਹ ਪਾਲਿਸੀ ਦੇ ਉੱਪਰ ਆ ਜਾਂਦਾ ਹੈ ਕਿ ਅਸੀਂ ਆਹ ਖੱਡ ਫਲਾਣੀ ਡੇਟ ਤੇ ਲੈ ਕੇ ਫਲਾਣੀ ਡੇਟ ਤੱਕ ਅਸੀਂ ਆਕਸ਼ਨ ਕੀਤੀ। ਲੇਕਿਨ ਅੱਜ ਤੱਕ ਕੋਈ ਵੀ ਖੱਡ ਇਹੋ ਜਿਹੀ ਨਹੀਂ ਹੈਗੀ ਜਿਹੜੀ ਆਕਸ਼ਨ ਡੇਟ ਦੇ ਉੱਪਰ ਆਕਸ਼ਨ ਦੇ ਹਿਸਾਬ ਦੇ ਨਾਲ ਕੋਈ ਪਾਲਿਸੀ ਚ ਆਈ ਹੋਵੇ।
ਤੁਸੀਂ ਦੇਖ ਸਕਦੇ ਹੋ, ਇੱਥੇ ਸਿਰਫ ਮੈਨੂਅਲੀ ਰੇਤਾ ਕੱਢਣਾ ਅਲਾਉਡ ਹੈ, ਲੇਕਿਨ ਇਹ ਪੌਵਲਿਨ ਦੀ ਮਸ਼ੀਨ ਲੱਗੀ ਹੋਈ ਹੈ। ਸਾਨੂੰ ਦੂਰੋਂ ਆਉਂਦੇ ਹੀ ਦੇਖਦੇ ਪੌਵਲਿਨ ਦੀ ਮਸ਼ੀਨ ਬੰਦ ਕਰਤੀ।
ਲੇਕਿਨ ਜਿਹੜੇ ਕਾਗਜ਼ ਬੋਲਦੇ ਆ, ਕਾਗਜ਼ ਦੇ ਵਿੱਚ 20/4/2023 ਨੂੰ ਇਹਦੀ ਖੱਡ ਦੀ ਠੇਕੇਦਾਰੀ ਖਤਮ ਹੋ ਗਈ ਹੈ। ਹਫਤਾ, 10 ਦਿਨ, 15 ਦਿਨ, 20 ਦਿਨ ਜਿਹੜੀਆਂ ਪਰਚੀਆਂ ਕੱਢੀਆਂ, ਪੋਰਟਲ ਸਾਫ਼ ਕਰ ਦਿੱਤਾ ਜਾਏਗਾ। ਇਹ ਦਿਖਾਇਆ ਜਾਏਗਾ ਕਿਤੇ ਕੋਈ ਮਾਈਨਿੰਗ ਨਹੀਂ ਹੋਈ।
ਹਾਂਜੀ, ਸਤਿ ਸ਼੍ਰੀ ਅਕਾਲ ਬਚਿੱਤਰ ਸਿੰਘ ਜੀ। ਸਾਡੇ ਨਾਲ ਨੇ ਬਚਿੱਤਰ ਸਿੰਘ। ਇਹ ਬਹੁਤ ਵਰਿਆਂ ਤੋਂ, ਬਹੁਤ ਸਾਲਾਂ ਤੋਂ, ਇੱਕ ਦਹਾਕੇ ਤੋਂ ਵੀ ਵੱਧ ਸਮੇਂ ਤੋਂ RTI ਪਾ ਪਾ ਕੇ Illegal Mining ਦੇ ਵੱਖਰੇ ਵੱਖਰੇ ਮੁੱਦਿਆਂ ਤੇ ਹਾਈ ਕੋਰਟ 'ਚ ਵੀ ਪਟੀਸ਼ਨਾਂ ਪਾਉਂਦੇ ਰਹੇ ਨੇ ਤੇ ਅੱਜ ਸਾਡੇ ਨਾਲ ਨੇ ਬਚਿੱਤਰ ਸਿੰਘ। ਅਸੀਂ ਖੜੇ ਹਾਂ Ropar ਬਾਈਪਾਸ ਤੇ। ਬਚਿੱਤਰ ਸਿੰਘ ਜੀ, ਤੁਸੀਂ ਮੈਨੂੰ ਦੱਸੋ, ਹੁਣੇ ਅਸੀਂ ਰੇਲ ਮਾਜਰਾ ਗਏ ਸੀ। ਰੇਲ ਮਾਜਰਾ ਤੇ ਜਿਹੜੀ ਮਾਈਨਿੰਗ ਸਾਰੀ ਹੋ ਰਹੀ ਹੈ, ਉਹ ਖੱਡ ਤਾਂ ਲੀਗਲ ਆ, ਤੇ ਇਲੀਗੈਲਿਟੀ ਕੀ ਆ, ਉਹ ਸਮਝਾਓ। ਜਿਹੜੇ ਅਸੀਂ ਸਾਰੇ ਸ਼ਾਟ ਲਏ ਨੇ, ਉਹ ਟਰੱਕਾਂ ਦੇ ਜਿਹੜੇ ਸ਼ਾਟ ਲੈ ਰਹੇ ਆ।
ਨਹੀਂ ਜੀ, ਉਹ ਜਿਹੜੀ ਤੁਸੀਂ ਕਹਿੰਦੇ ਆ ਲੀਗਲ ਖੱਡ ਆ, ਕੋਈ ਲੀਗਲ ਖੱਡ ਨਹੀਂ ਹੈਗੀ। 2022 ਦੇ ਵਿੱਚ ਮਾਈਨਿੰਗ ਪਾਲਿਸੀ ਜਿਹੜੀ ਬਣੀ ਸੀਗੀ ਨਾ ਜੀ, ਉਹ ਮਾਈਨਿੰਗ ਪਾਲਿਸੀ ਦੇ ਨਾਲ ਜਿਹੜੀ ਇਹਨਾਂ ਨੇ ਡਿਸਟ੍ਰਿਕਟ ਸਰਵੇ ਰਿਪੋਰਟ ਬਣਾਈ ਸੀਗੀ, ਉਹ ਗਲਤ ਬਣੀ ਸੀਗੀ, ਜਿਹੜੀ Punjab ਦੇ ਸੀਆ ਨੇ ਉਹ ਨਕਾਰਤੀ। ਨਕਾਰਨ ਤੋਂ ਬਾਅਦ ਜੀ ਜਿਹੜੇ ਟੈਂਡਰ ਇਹਨਾਂ ਨੇ ਕੀਤੇ ਸੀਗੇ ਤੇ ਉਹ ਸਰਕਾਰ ਨੇ ਉਹਨੂੰ ਨਾਮਨਜ਼ੂਰ ਕਰਤਾ। ਜਿਹੜਾ ਇਹ ਹੁਣ ਪਰਚੀ ਦੇ ਰਹੇ ਨੇ, ਹੁਣ ਜਿਹੜੀ ਰੈਲ ਮਾਜਰੇ ਦੇ ਵਿੱਚ ਇਹਨਾਂ ਦੀ ਮਾਈਨਿੰਗ ਚੱਲ ਰਹੀ ਹੈ।
ਹਾਂ, ਔਰ ਇਹ ਟਰੱਕ ਭਰ ਕੇ ਆ ਰਹੇ ਉਧਰੋਂ।
ਬਹੁਤ ਜੀ, ਇਹ 60-60 ਟਨ ਇਹਦੇ ਵਿੱਚ, 55-55 ਟਨ, 60-60 ਟਨ ਇਹ ਭਰ ਕੇ ਆ ਰਹੇ ਆ।
ਕਿੰਨਾ ਅਲਾਊਡ ਹੈ ਜੀ?
ਨਹੀਂ ਜੀ, ਅਲਾਊਡ ਤਾਂ ਤੁਸੀਂ ਹਿਸਾਬ ਲਾ ਲਓ, ਇਹ 18 ਟਨ ਪਾਸ ਹੈ ਗੱਡੀ, ਪਰ ਇਹ ਬਿੱਲ ਕੱਟ ਰਹੇ ਆ 16 ਟਨ ਦੇ ਸਾਰੇ।
ਅੱਛਾ ਜੀ।
ਜਦ ਕਿ ਗੱਡੀ ਦੇ ਵਿੱਚ ਜਿਹੜਾ ਮਾਲ ਹੈ ਉਹ 55 ਤੋਂ 60 ਟਨ ਤੱਕ ਲੋਡ ਹੈ।
ਤੇ ਓਵਰਲੋਡਡ ਵੀ ਹੈ ਇਹ?
ਓਵਰਲੋਡ ਤਾਂ ਹੈਗਾ ਜੀ, ਲੇਕਿਨ ਜਿਹੜੀ ਗੱਲ ਇਹ ਹੈ ਕਿ ਜਿਹੜੀ ਪਰਚੀ ਕੱਟ ਰਹੇ ਨੇ ਉੱਥੇ, ਉਹ ਕੱਟ ਰਹੇ ਨੇ ਸਿਰਫ 16 ਤੋਂ 17 ਟਨ ਦੀ, ਕਿਉਂਕਿ ਇਹ ਇਹਨਾਂ ਨੇ ਟੈਂਡਰ ਦੇ ਵਿੱਚ, ਜਿਹੜੀ ਪਰਚੀ ਦੇ ਵਿੱਚ ਟੈਂਡਰ ਦਿਖਾ ਰਹੇ ਆ ਇਹ ਕਿ ਸਾਡਾ 23 ਤੋਂ ਲੈ ਕੇ 26 ਤੱਕ ਟੈਂਡਰ ਆ, ਲੇਕਿਨ ਉਹ ਟੈਂਡਰ ਹੈ ਨਹੀਂ, ਇਹ ਬੋਗਸ ਆ। ਇਹ ਜਿਹੜੀ ਆਨਲਾਈਨ ਪਰਚੀ ਕੱਢਦੇ ਆ, ਇਹ ਸਿਰਫ ਇਹਨਾਂ ਦੇ ਕੰਪਿਊਟਰ ਤੱਕ ਹੀ ਰਹਿ ਜਾਂਦੀ ਆ। ਉਹ ਲੋਕਾਂ ਨੂੰ ਮੂਰਖ ਬਣਾਉਣ ਵਾਲੀ ਗੱਲ ਆ।
ਕਿੰਨਾ ਪ੍ਰਾਈਸ ਲਿਖਿਆ ਹੁੰਦਾ ਉੱਥੇ ਉਹਨਾਂ ਨੇ, ਰੇਟ?
ਉਹਦੇ ਪਰ ਪ੍ਰਾਈਸ ਕੋਈ ਨਹੀਂ ਲਿਖਿਆ ਹੁੰਦਾ ਜੀ। ਪ੍ਰਾਈਸ ਸਿਰਫ ਉਹ ਲਿਖਿਆ ਹੁੰਦਾ ਕਿ ਇਹਦੇ ਪਰ ਇੰਨਾ ਟਨ ਮਾਲ ਆ ਜੀ। ਕੋਈ ਰੇਟ ਨਹੀਂ ਲਿਖਿਆ ਹੁੰਦਾ, ਕੋਈ ਕੁਝ ਨਹੀਂ ਲਿਖਿਆ ਹੁੰਦਾ। ਲੇਕਿਨ ਸਰਕਾਰ ਜਿਹੜੀ ਦਾਅਵੇ ਕਰਦੀ ਆ ਕਿ ਅਸੀਂ 5 ਰੁਪਏ 50 ਪੈਸੇ ਦੇ ਹਿਸਾਬ ਦੇ ਨਾਲ ਪਰ CFT ਨਾਲ ਅਸੀਂ ਪੈਸੇ ਲਵਾਂਗੇ, ਲੇਕਿਨ ਇਹ ਇੱਕ CFT ਦੇ 15 ਰੁਪਏ ਲੈ ਰਹੇ ਆ। ਜਿਹੜੇ cubic feet, 15 ਰੁਪਏ ਕਿਊਬਿਕ ਫੀਟ ਲੈ ਰਹੇ ਆ, ਜਦ ਕਿ ਸਰਕਾਰ 5.5 ਕਹਿੰਦੀ ਆ, ਡਿਪਾਰਟਮੈਂਟ ਵਾਲੇ 5.5 ਕਹਿੰਦੇ ਆ, ਲੇਕਿਨ ਉੱਥੇ ਜਿਹੜਾ ਕੰਟਰੈਕਟਰ ਹੈ ਉਹ ਲੈ ਰਿਹਾ ਹੈ 15 ਰੁਪਏ ਕਿਊਬਿਕ।
Cubic feet, cubic ਇਹ ਸੀ ਸਾਡੇ ਨਾਲ ਬਚਿੱਤਰ ਸਿੰਘ ਜੀ। ਬਚਿੱਤਰ ਸਿੰਘ ਜੀ ਨਾਲ ਅਸੀਂ ਗੱਲਬਾਤ ਜਾਰੀ ਰੱਖਾਂਗੇ। ਇਨ ਦਾ ਮੀਨ ਟਾਈਮ ਅਸੀਂ ਅੱਗੇ ਦੂਸਰੇ ਦਿਖਾਣੇ ਆ ਬਈ, ਦੂਸਰੇ ਪਾਸੇ ਇੱਕ ਹੋਰ ਜਿਹੜੀ ਖੱਡ ਆ, ਉਹਦਾ ਕੀ ਨਾਂ ਦੱਸਿਆ ਸੀ ਤੁਸੀਂ ਜਿੱਥੇ?
ਉਹ ਪ੍ਰਯਾਗਪੁਰ ਹੈ ਜੀ।
This is Paragpur quarry of Nawanshahr district, the Shaheed Bhagat Singh ਜ਼ਿਲ੍ਹਾ ਜਿਹੜਾ SBS ਨਗਰ, ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦਾ ਪਰਾਗਪੁਰ ਕੁਐਰੀ ਹੈਗੀ ਹੈ ਇਹ ਸਤਲੁਜ ਦੇ ਕੰਢੇ ਤੇ। ਤੁਸੀਂ ਦੇਖ ਸਕਦੇ ਹੋ, ਇੱਥੇ ਸਿਰਫ ਮੈਨੂਅਲੀ ਰੇਤਾ ਕੱਢਣਾ ਅਲਾਊਡ ਹੈ, ਲੇਕਿਨ ਇਹ ਪੋਵਲਿਨ ਦੀ ਮਸ਼ੀਨ ਲੱਗੀ ਹੋਈ ਹੈ। ਸਾਨੂੰ ਦੂਰੋਂ ਆਉਂਦੇ ਹੀ ਦੇਖਦੇ ਆ ਪੋਵਲਿਨ ਦੀ ਮਸ਼ੀਨ ਬੰਦ ਕਰਤੀ, ਸਾਰਾ ਕੰਮ ਬੰਦ ਕਰ ਦਿੱਤਾ ਹੈਗਾ।
ਜਿਹੜੀ ਇਹ ਖੱਡ ਹੈ ਪ੍ਰਯਾਗਪੁਰ ਹੈ ਜੀ, ਇਹ ਟੋਟਲੀ ਮੈਨੂਅਲ ਮਾਈਨਸ ਹੈ।
ਅੱਛਾ, ਉਹ ਸੈਮੀ ਮੈਨੂਅਲ, ਸੈਮੀ
ਸੈਮੀ ਮੈਕਨਾਈਜ਼ ਹੈ, ਇਹ ਮੈਨੂਅਲ ਮਾਈਨਸ ਆ ਜੋ ਲੇਬਰਾਂ ਨਾਲ ਚੱਲੇਗੀ।
ਤੇ ਪੌਵਲਿਨ ਤਾਂ ਦੋਨੇ ਥਾਵਾਂ ਤੇ ਖੜੀ ਹੈ, ਪੌਵਲਿਨ ਦੋਨਾਂ ਚ।
ਉਹ ਤਾਂ ਫਿਰ ਨਜਾਇਜ਼ ਹੈ ਨਾ, ਉਹ ਤਾਂ ਗਲਤ ਹੈ। ਲੇਕਿਨ ਜਿਹੜੀ ਇਹ ਪੋਗਲੈਨ ਲੋਡ ਕਰ ਰਹੀ ਹੈ, ਇਹ 100% ਇਹ ਗਲਤ ਹੈ। ਕਾਗਜ਼ਾਂ ਦੇ ਵਿੱਚ ਇਹ ਹੈ ਕਮਰਸ਼ੀਅਲ ਮਾਈਨਸ ਹੈ, ਲੇਕਿਨ ਇਹ ਲਿਖੀ ਹੋਈ ਹੈ ਮੈਨੂਅਲ ਮਾਈਨਸ ਲਿਖੀ ਹੋਈ ਹੈ, ਨਾ ਕਿ ਇਹ ਮੈਕਨਾਈਜ਼ ਮਾਈਨਸ ਹੈ।
ਤੇ ਇਹ ਖੱਡ ਨੂੰ ਨੋਟੀਫਾਈ ਹੋਏ ਕਿੰਨਾ ਟਾਈਮ ਹੋ ਗਿਆ?
ਨਹੀਂ, ਜਿਵੇਂ ਦੂਸਰੀਆਂ ਉਵੇਂ ਐਂ ਆ, ਲੇਕਿਨ ਜਿਹੜੇ ਕਾਗਜ਼ ਬੋਲਦੇ ਆ, ਕਾਗਜ਼ ਦੇ ਵਿੱਚ 20/4/2023 ਨੂੰ ਇਹਦੀ ਖੱਡ ਦੀ ਠੇਕੇਦਾਰੀ ਖਤਮ ਹੋ ਗਈ ਹੈ ਪਾਲਿਸੀ ਦੇ ਹਿਸਾਬ ਨਾਲ। ਜਿਹੜੇ ਮੇਰੇ ਕੋਲ ਪੁਖਤਾ ਪੁਖਤਾ ਕਾਗਜ਼ ਨੇ, ਉਹ ਮੈਂ ਤੁਹਾਨੂੰ ਦੱਸੂਗਾ। ਔਰ 2023 ਦੇ ਵਿੱਚ ਇਸ ਖੱਡ ਨੂੰ ਖਤਮ ਹੋਏ ਹੋ ਗਿਆ ਤੇ ਇਹ ਫਿਰ ਵੀ ਇਹ ਇੱਥੇ ਚੱਲ ਰਹੀ ਹੈ।
ਇੱਕ ਸਮਾਂ ਸੀ ਜਦੋਂ ਲੋਕ ਕਹਿੰਦੇ ਸੀ ਬਈ ਇੱਥੋਂ ਅਸੀਂ ਰੇਤਾ ਚੱਕ ਕੇ ਲੈ ਕੇ ਜਾਣਾ। ਸਾਡੇ ਬਜ਼ੁਰਗ ਪੁਰਾਣੇ ਦੱਸਦੇ ਨੇ, ਜਿਹੜੇ ਹੁਣ 60-60 ਵਰ੍ਹੇ ਦੇ ਹੋ ਗਏ ਜਦੋਂ Chandigarh ਬਣਿਆ, ਕਹਿੰਦੇ ਜਿੱਥੇ ਜਿਹੜਾ ਰੇਤਾ ਜਿਹੜਾ ਉਹ ਜਿਹੜੇ ਪਿੰਡ ਤੋਂ ਰੇਤਾ ਚੱਕਣਾ, ਉਹ ਰੇਤੇ ਦੀ ਪੰਚਾਇਤ ਨੂੰ ਪੈਸੇ ਦੇ ਦਿੰਦੇ ਸੀ ਤੇ ਪਿੰਡ ਵਾਲਿਆਂ ਨੂੰ ਪੈਸੇ ਦੇ ਕੇ ਆਰਾਮ ਨਾਲ ਰੇਤਾ ਚੱਕ ਲੈਂਦੇ ਸੀ। ਤੇ ਉਹ ਸਿਸਟਮ ਦੁਬਾਰਾ ਲਾਗੂ ਨਹੀਂ ਹੋ ਸਕਦਾ? ਕਿਉਂਕਿ ਜਿਹੜੇ ਲੋਕ ਨੇ ਪਿੰਡਾਂ ਦੇ, ਇਹ ਉਹਨਾਂ ਦੀ ਆਪਣੀ ਇਹ ਰਿਸੋਰਸਿਸ ਨੇ।
ਸਰ ਜੀ, ਗੱਲ ਇਹ
ਤੇ ਇਹ ਸਿਸਟਮ ਲਾਗੂ ਨਹੀਂ ਹੋ ਸਕਦਾ? ਜੇ ਇਹਦੇ 'ਚ ਫਿਰ ਪੰਚਾਇਤਾਂ ਨੂੰ ਵੀ ਰੈਵਨਿਊ ਆਊਗਾ, ਲੋਕਲਾਈਜ਼ ਨਹੀਂ ਹੋ ਸਕਦਾ ਇਹ ਸਿਸਟਮ?
ਨਹੀਂ, ਇਹ ਪਾਲਿਸੀ ਦੇ ਵਿੱਚ ਇੰਕਲੂਡ ਹੈ।
ਕੀ ਜੀ?
ਕਿ ਜਿਹੜੇ ਏਰੀਆ ਦੇ ਵਿੱਚ ਮਟੀਰੀਅਲ ਚੱਕਣਾ, ਜਿਹਦੇ ਖੇਤ ਚੋਂ ਚੱਕਣਾ ਜਾਂ ਪੰਚਾਇਤ ਦੀ ਜ਼ਮੀਨ ਚੋਂ ਚੱਕਣਾ ਹੈ, ਉਹਦਾ 1/3 ਹਿੱਸਾ ਜਾਂ ਉਸ ਜ਼ਮੀਨ ਦੇ ਮਾਲਕ ਨੂੰ ਦਿੱਤਾ ਜਾਏਗਾ ਜਾਂ ਉਸ ਪੰਚਾਇਤ ਨੂੰ ਦਿੱਤਾ ਜਾਏਗਾ ਜਿਹਦੇ ਰਕਬੇ ਦੇ ਵਿੱਚੋਂ ਚੱਕਦੇ ਆ।
ਇਹ ਰਾਇਲਟੀ ਦੀ ਡੈਫੀਨੇਸ਼ਨ ਹੈ?
ਹਾਂ, ਰਾਇਲਟੀ ਦੀ ਡੈਫੀਨੇਸ਼ਨ ਹੈ ਜੀ ਇਹ।
ਹਾਂ, ਉਹ ਮਿਲ ਰਹੀ ਹੈ?
ਨਾ ਜੀ ਨਾ, ਕੋਈ 1 ਰੁਪਈਆ ਵੀ ਨਾ ਕਿਸੇ ਪੰਚਾਇਤ ਨੂੰ ਦਿੰਦਾ। ਲੇਕਿਨ ਜਿਹੜੇ ਜ਼ਿਮੀਂਦਾਰ ਦੇ ਖੇਤ ਚੋਂ ਚੱਕਦੇ ਆ, ਠੀਕ ਹੈ ਜੀ, ਉਹਨੂੰ ਵੇਚਦੇ ਤਾਂ ਇਹ 15-16 ਰੁਪਈਏ ਫੁੱਟ ਹੈ, ਉਹਨੂੰ ਵਿਚਾਰੇ ਨੂੰ ਦਿੰਦੇ 1 ਰੁਪਈਆ ਫੁੱਟ। ਤੁਸੀਂ ਹਿਸਾਬ ਲਾ ਲਓ, 1/3 ਹਿੱਸਾ ਅਗਰ ਉਹਦਾ ਲਾਇਆ ਜਾਵੇ ਤਾਂ ਉਹ 4 ਚੌਕੇ 16, 4 ਰੁਪਈਏ ਬਣਦੇ ਆ।
ਗੁਰਦੀਪ ਸਿੰਘ ਜੀ, ਅਸੀਂ ਇਹ ਕਹਿ ਸਕਦੇ ਆ ਜਿਹੜਾ ਤੁਹਾਨੂੰ 1 ਰੁਪਈਆ ਦੇ ਰਹੇ ਨੇ ਫੁੱਟ ਪਿੱਛੇ, ਉਹ ਤੁਹਾਡੀ ਬਾਂਹ ਮਰੋੜ ਕੇ ਤੁਹਾਨੂੰ ਦੇ ਰਹੇ ਨੇ?
ਬਾਂਹ ਮਰੋੜ ਕੇ ਜੀ, ਬਾਂਹ ਮਰੋੜ ਕੇ। ਉਹ ਵੀ ਕੋਈ ਇਹ ਨਹੀਂ ਹੈਗਾ ਵੀ ਹਾਂ ਸਾਡਾ ਵੀ ਸਾਨੂੰ 400 ਫੁੱਟ ਭਰਿਆ ਤਾਂ ਸਾਨੂੰ 400 ਫੁੱਟ ਦੇ ਪੈਸੇ ਮਿਲਦੇ ਆ।
ਨਹੀਂ ਮਿਲਦੇ।
ਸਾਨੂੰ ਉਹੀ 300 ਫੁੱਟ ਦੇ ਪੈਸੇ ਮਿਲਦੇ ਆ, ਕੋਈ 280, 300 ਫੁੱਟ।
ਔਰ ਕਾਗਜ਼ਾਂ 'ਚ ਕੁਝ ਨਹੀਂ?
ਕਾਗਜ਼ਾਂ 'ਚ ਕੁਝ ਨਹੀਂ।
ਕਿ ਤੂੰ ਰੁਪਈਆ ਲੈਣਾ ਹੈ, ਲੈ ਲੈ ਫੁੱਟ ਪਿੱਛੇ, ਨਹੀਂ ਤਾਂ ਚੁੱਪ ਕਰਕੇ ਬੈਠ ਜਾ।
ਹਾਂਜੀ, ਬਿਲਕੁਲ।
ਔਰ ਜ਼ਮੀਨ ਤੇਰੀ ਥੱਲੇ ਆ ਚੁੱਕੀ ਹੈ।
ਆ ਚੁੱਕੀ ਹੈ।
ਸਾਡਾ ਕਿਆ ਕਸੂਰ ਆ? ਪਰਚਾ ਸਾਡੇ ਪਰ ਹੁੰਦਾ ਆ। ਜਿੰਨੇ ਟਰੈਕਟਰ ਟਰਾਲੀਆਂ ਵਾਲਿਆਂ ਪਰ ਪਰਚਾ ਦਰਜ ਹੁੰਦਾ ਤੇ ਠੇਕੇਦਾਰਾਂ ਨੂੰ ਕੋਈ ਪੁੱਛਦਾ ਨਹੀਂਗਾ।
ਠੀਕ ਹੈ।
ਸਾਡਾ ਇਹਦੇ ਵਿੱਚ ਜੇ ਉਰੇ ਭਰਦੇ ਆ, ਸਰਕਾਰੀ ਮੁਲਾਜ਼ਮ ਬੈਠਾ ਆ, ਇਹ ਤਾਂ ਸਾਡਾ ਦੱਸੋ ਕੀ ਦੋਸ਼ ਆ? ਜਿਹੜੇ ਟਰੈਕਟਰ ਟਰਾਲੀਆਂ ਵਾਲੇ ਗਰੀਬ ਬੰਦੇ ਨੇ, ਕਿਸੇ ਕੋਲ ਕਿਸ਼ਤ ਉਤਰਦੀ ਹੈ, ਕਿਸੇ ਕੋਲ ਨਹੀਂ ਉਤਰਦੀ ਕਿਸ਼ਤ।
ਹਾਂ, ਤੇ ਤੁਸੀਂ ਜਿਹੜੇ ਆ ਕਿਸ਼ਤਾਂ ਦੇ ਲੈ ਕੇ ਟਰੋਲੇ ਪਾਏ ਆ, ਇਸ ਕੰਮ ਨੂੰ ਪਾਏ ਆ, ਤੁਸੀਂ ਮੈਨੂੰ ਦੱਸੋ, ਇਹ ਗੱਲ ਤੁਸੀਂ ਸਿਆਣੇ ਲੱਗਦੇ ਥੋੜੇ ਜਿਹੇ, ਇਹ ਕੰਮ ਇੱਕ ਨੰਬਰ ਦਾ ਕਿਵੇਂ ਬਣ ਸਕਦਾ?
ਅਸੀਂ ਕਿੱਦਾਂ, ਜਾਂ ਸਰਕਾਰ ਰਲੀ ਹੋਈ ਕਿੱਦਾਂ ਬਣ ਸਕਦਾ ਇੱਕ ਨੰਬਰ ਦਾ ਜੀ ਇਹ? ਸਰਕਾਰ ਤੋਂ ਬਿਨਾਂ ਕਿਵੇਂ ਪੋਪਲਾਈਨ ਚੱਲਦੀ ਆ? ਸਰਕਾਰੀ ਬੰਦਾ ਮੁਲਾਜ਼ਮ ਬੈਠਾ ਜੀ ਉਰੇ। ਜੇ ਸਰਕਾਰੀ ਮੁਲਾਜ਼ਮ ਨਾ ਹੋਵੇ ਫਿਰ ਤਾਂ ਮੰਨਿਆ ਵੀ। ਸਰਕਾਰ ਨੂੰ ਪਤਾ ਇਹ ਵੀ ਚੱਲਦਾ ਜੀ ਉਰੇ।
ਠੀਕ ਹੈ।
ਪ੍ਰੋਬਲਮ ਕਿਹਨੂੰ ਆਉਂਦੀ ਆ? ਟਰੈਕਟਰ ਟਰਾਲੀਆਂ ਵਾਲਿਆਂ ਨੂੰ ਜੀ।
ਕਿਵੇਂ, ਮਸਲਨ ਦੇ ਤੌਰ ਤੇ?
ਮਸਲਾ ਤੌਰ ਤੇ ਹੁਣ ਤੁਸੀਂ ਆ ਗਿਆ ਜੀ, ਟਰਾਲੀਆਂ ਭਰੀਆਂ ਹੋਈਆਂ, ਪੁਲਿਸ ਨਾਲ ਆ ਗਈ ਆ ਤੇ ਠੇਕੇਦਾਰਾਂ ਨੇ ਭੱਜ ਜਾਣਾ, ਟਰੈਕਟਰ ਟਰਾਲੀਆਂ ਵਾਲੇ ਫਸ ਜਾਣਾ ਆ।
ਫਿਰ ਬਾਅਦ ਚ ਛਡਾਉਂਦੇ ਨਹੀਂ?
ਛਡਾਉਂਦੇ ਨਹੀਂ ਨਾ, ਪਰਚਾ ਦਰਜ ਹੁੰਦਾ, ਜਾਂ ਲੱਖ ਰੁਪਈਆ ਜਮ੍ਹਾਂ ਕਰਾਓ, 1,10,000 ਰੁਪਈਆ ਜਮ੍ਹਾਂ ਕਰਾਓ, ਜਾਂ ਫਿਰ ਆਪਣਾ ਪਰਚਾ ਦਰਜ ਕਰਾਓ, ਜੇਲ੍ਹ ਜਾਓ।
ਇੱਥੇ ਇਹੋ ਜਿਹੇ ਇਨਸੀਡੈਂਟ ਵੀ ਹੋਏ ਨੇ ਕਿ ਟਿੱਪਰ ਟੁੱਪਰ ਡੁੱਬ ਗਿਆ ਹੋਵੇ ਪੂਰੇ Satluj ਦਰਿਆ?
ਨਾ, ਟਿੱਪਰ ਨਹੀਂ ਜੀ, ਟਿੱਪਰਾਂ ਦਾ ਚੱਲਦਾ ਹੀ ਨਹੀਂ।
ਇੱਥੇ ਟਿੱਪਰ ਨਹੀਂ ਹੈ।
ਨਾ ਜੀ ਨਾ, ਟਿੱਪਰਾਂ ਦਾ ਕੋਈ ਚੱਕਰ ਨਹੀਂ ਗਾ ਜੀ, ਨਾ ਕੋਈ ਚੱਲਦਾ ਟਿੱਪਰ ਉਰੇ ਜੀ ਨਾ।
ਠੀਕ ਹੈ। ਹਾਂ, ਤੇ ਰਾਤ ਨੂੰ ਕਦੇ ਤੁਸੀਂ ਕੋਈ ਨਾਕਾ ਦੇਖਿਆ ਪੁਲਿਸ ਦਾ, ਇਹ ਜਿਹੜਾ ਕੰਮ ਸਾਰਾ ਬਈ ਰਾਤ ਨੂੰ ਮਾਈਨਿੰਗ ਨਹੀਂ ਹੋਣੀ?
ਰਾਤ ਨੂੰ ਮਾਈਨਿੰਗ ਉਰੇ ਹੁੰਦੀ ਓ ਨਹੀਂ ਜੀ, ਦਿਨੇ ਦਿਨੇ ਹੁੰਦੀ ਹੈ, 5 ਵਜੇ ਤੱਕ ਬਸ ਹੁੰਦੀ ਹੈ, ਉਹ ਤੋਂ ਬਾਅਦ ਨਹੀਂ ਹੁੰਦੀ ਜੀ।
ਅੱਛਾ, ਸ਼ਾਮ ਦੇ 5 ਵਜੇ ਤੱਕ ਹੁੰਦੀ ਹੈ।
ਹਾਂ, ਜਈ ਚੱਲ ਜਾਂਦਾ ਜੀ, ਉਸ ਟਾਈਮ ਬੰਦ ਕਰ ਦਿੰਦੇ ਜੀ ਇਹ।
ਠੀਕ ਹੈ।
ਤੇ 3.5 ਕਿੱਲੇ ਮੇਰੇ ਰੋਕਣ ਦੇ ਬਾਵਜੂਦ ਵੀ ਧੱਕੇ ਦੇ ਨਾਲ 18-20 ਫੁੱਟ ਡੂੰਘੇ ਕਰਤੇ।
ਰਾਤ ਨੂੰ ਪੁੱਟ ਕੇ?
ਰਾਤ ਨੂੰ ਪੁੱਟ ਗਏ ਜੀ।
ਅੱਛਾ, ਫਿਰ ਉਸ ਤੋਂ ਬਾਅਦ
ਹਾਂਜੀ, ਟਿੱਪਰ ਭਰਦੇ ਰਹੇ ਆ, ਟਰਾਲੇ ਚੱਲਦੇ ਰਹੇ।
ਇੱਥੇ ਟਿੱਪਰ ਵੀ ਆਉਂਦੇ ਰਹੇ ਨੇ?
ਟਿੱਪਰ ਵੀ ਹੁਣ ਵੀ ਆਉਂਦੇ ਆ ਜੀ।
ਅੱਛਾ, ਠੀਕ ਹੈ ਜੀ।
ਹਾਂਜੀ, ਤੇ ਉਸ ਤੋਂ ਬਾਅਦ ਇਹਨਾਂ ਨੇ ਮੇਰੇ ਨਾਲ ਗੱਲਬਾਤ ਕੀਤੀ ਤੇ ਆਪਾਂ ਨੂੰ 1 ਰੁਪਈਆ ਫੁੱਟ ਦਾ ਦਿੰਦੇ ਰਹੇ।
ਬਈ ਦਿਆਂਗੇ ਤੈਨੂੰ।
ਉਹ ਵੀ ਟਰਾਲੇ 'ਚ ਕਦੇ ਕੋਈ ਜਦੋਂ ਅਸੀਂ ਟਰਾਲਾ ਮਿਣਦੇ ਸੀ, ਕੋਈ 70 ਫੁੱਟ ਟਰਾਲਾ ਘੱਟ ਲਿਖਿਆ ਹੁੰਦਾ ਸੀ, ਕੋਈ 60 ਫੁੱਟ ਘੱਟ ਲਿਖਿਆ ਹੁੰਦਾ ਸੀ, ਉਹ ਵੀ ਸਾਨੂੰ 1 ਰੁਪਈਆ ਵੀ ਸਾਡੇ ਪੱਲੇ ਨਹੀਂ ਪਿਆ।
ਜਦੋਂ ਕੋਈ ਵੀ ਨਵੀਂ ਖੱਡ ਦੀ ਆਕਸ਼ਨ ਹੁੰਦੀ ਹੈ ਜਾਂ ਕੁਝ ਵੀ ਹੁੰਦਾ ਹੈ, ਤਾਂ ਉਹ ਪਾਲਿਸੀ ਦੇ ਉੱਪਰ ਆ ਜਾਂਦਾ ਹੈ ਕਿ ਅਸੀਂ ਆਹ ਖੱਡ ਫਲਾਣੀ ਡੇਟ ਤੇ ਲੈ ਕੇ ਫਲਾਣੀ ਡੇਟ ਤੱਕ ਅਸੀਂ ਆਕਸ਼ਨ ਕੀਤੀ। ਲੇਕਿਨ ਅੱਜ ਤੱਕ ਕੋਈ ਵੀ ਖੱਡ ਇਹੋ ਜਿਹੀ ਨਹੀਂ ਹੈਗੀ ਜਿਹੜੀ ਆਕਸ਼ਨ ਡੇਟ ਦੇ ਉੱਪਰ ਆਕਸ਼ਨ ਦੇ ਹਿਸਾਬ ਦੇ ਨਾਲ ਕੋਈ ਪਾਲਿਸੀ ਚ ਆਈ ਹੋਵੇ।
ਠੀਕ ਹੈ।
ਦੂਸਰੀ ਗੱਲ, ਜਿਹੜੀ ਇਹ ਖੱਡਾਂ ਚਲਾ ਰਹੇ ਨੇ ਪ੍ਰਯਾਗਪੁਰ, ਮੇਰੇ ਕੋਲ ਮੌਜੂਦਾ ਪਾਲਿਸੀ ਪੜੀ ਹੈ, ਇਹ 20/3/2023 ਚ ਖਤਮ ਹੋ ਗਈ ਆ। ਉਸ ਤੋਂ ਬਾਅਦ ਕੋਈ ਖੱਡ ਨਹੀਂ ਚੱਲੀ ਹੈਗੀ, ਕੋਈ ਕਾਗਜ਼ਾਂ 'ਚ ਨਹੀਂ ਹੋਈ।
ਨਹੀਂ, ਇਹ ਤੇ ਸਟੇ ਲੱਗਿਆ ਜਾਂ ਇਹਦੀ ਮਿਆਦ ਹੀ ਖਤਮ ਹੋ ਗਈ?
ਨਹੀਂ, ਮਿਆਦ ਹੀ ਮੁੱਕ ਗਈ। ਮਿਆਦ ਤੋਂ ਬਾਅਦ ਕੋਈ ਆਪਸ਼ਨ ਨਹੀਂ ਹੋਈ।
ਇਸ ਖੱਡ ਦੀ?
ਇਸ ਖੱਡ ਦੀ, ਪ੍ਰਯਾਗਪੁਰ ਖੱਡ ਦੀ, ਇਹਦੀ ਮਿਆਦ ਮੁੱਕ ਗਈ।
ਕਿੰਨੇ ਸਾਲ ਚੱਲੀ ਹੈ ਜਦੋਂ ਮਿਆਦ ਮੁੱਕੀ ਆ?
ਇਹ ਪਹਿਲਾਂ ਚੱਲੀ ਹੋਊਗੀ 2 ਸਾਲ ਚੱਲੀ ਹੋ, 3 ਸਾਲ ਦੀ, ਇਹਦੇ ਬਾਰੇ ਮੈਨੂੰ ਕੋਈ ਪਤਾ ਨਹੀਂ ਹੈਗਾ।
ਨਵੀਂ ਬੋਲੀ ਨਹੀਂ ਹੋਈ ਇਹਦੀ?
ਨਵੀਂ ਕੋਈ ਬੋਲੀ ਨਹੀਂ ਹੋਈ ਹੈਗੀ। ਤੇ ਜੋ ਇਹਨਾਂ ਦੀ ਪਾਲਿਸੀ ਬੋਲਦੀ ਆ, ਕਿਹੜਾ ਮੈਂ ਬੋਲ ਰਿਹਾ, ਇਹਨਾਂ ਦੇ ਕਾਗਜ਼ ਬੋਲਦੇ ਆ।
ਠੀਕ ਹੈ।
ਉਸ ਤੋਂ ਬਾਅਦ ਕੋਈ ਬੋਲੀ ਨਹੀਂ ਹੋਈ ਹੈਗੀ। ਅਗਰ ਬੋਲੀ ਹੋਈ ਹੁੰਦੀ ਤਾਂ ਇਹ ਮਾਈਨਿੰਗ ਦੇ ਵਿੱਚ ਜਾਂ ਮਾਈਨਿੰਗ ਪਾਲਿਸੀ ਦੇ ਵਿੱਚ ਇਹ ਲੈ ਕੇ ਆਉਂਦੇ ਉਹਨੂੰ ਕਿ ਅਸੀਂ ਇੰਨੀਆਂ ਖੱਡਾਂ ਬੋਲੀ ਕੀਤੀਆਂ, ਸਾਰਾ ਕੁਝ ਕੀਤੀਆਂ, ਅਦਰਵਾਈਜ਼ ਕੋਈ ਨਹੀਂ ਆਈ ਹੈਗੀ। ਇਹਦਾ ਮਤਲਬ Punjab 'ਚ ਕਿਸੇ ਵੀ ਖੱਡ ਦੀ ਬੋਲੀ ਨਹੀਂ ਹੋਈ ਹੈਗੀ।
ਹੁਣ ਦਰਅਸਲ ਗੱਲ ਇਹ ਆ, ਸਾਡੀ 30 ਸਾਲ ਹੋ ਗਈ ਜ਼ਮੀਨ ਦਰਿਆ ਦੇ ਵਿੱਚ ਡਿੱਗੀ ਨੂੰ, 10 ਏਕੜ ਮੇਰੀ ਜ਼ਮੀਨ ਆ।
ਕਿੰਨੀ ਨੀਚੇ ਬੈਠ ਗਈ ਉਹ?
ਉਹਦੇ ਵਿੱਚੋਂ 1 ਕਿੱਲਾ ਚੱਲਦਾ ਜੀ ਸਾਡਾ, ਜਿਹਦੇ ਵਿੱਚ ਸਾਡੀ ਮੋਟਰ ਲੱਗੀ ਆ।
ਅੱਛਾ ਜੀ।
ਬਾਕੀ ਸਾਡੇ 9 ਕਿੱਲੇ ਪਾਣੀ ਦੇ ਵਿੱਚ ਆ ਜੀ। ਉਹ ਰੇਤਾ ਪੈ ਗਿਆ ਸੀ, ਉਹ ਰੇਤਾ ਇਹਨਾਂ ਨੇ ਪਿਛਲੇ ਸਾਲ ਚੱਕਿਆ। ਸਾਨੂੰ ਮੈਂ ਕਹਿੰਦਾ ਉਹੀ 4.5, 4.75 ਲੱਖ ਰੁਪਈਆ ਬਣਿਆ ਸਾਰਾ ਸਿਰੇ ਤੱਕ ਇਹਨਾਂ ਨੇ ਚੱਕਤਾ ਜੀ ਰੇਤਾ।
ਅੱਛਾ।
ਤੇ 3, 3.5 ਕਿੱਲੇ ਸਾਡੇ ਧੱਕੇ ਨਾਲ ਚੱਕ ਗਏ ਜੀ, ਬਣਿਆ ਕੁਛ ਨਹੀਂ ਜੀ। ਹੁਣ ਫੇਰ ਲੱਗੇ ਹੋਏ ਆ। ਹੁਣ ਫੇਰ ਇੱਕ ਦਿਨ ਇਹਨਾਂ ਨੂੰ ਮੈਂ ਰੋਕਿਆ ਆ ਕੇ, ਰੋਕਣ ਦੇ ਬਾਵਜੂਦ ਵੀ 10-15 ਟਰਾਲੇ ਮੇਰੇ ਚੋਰੀ ਕਰਕੇ ਲੈ ਗਏ ਜੀ।
ਜਿਹੜੇ
ਪੋਕਲੈਨਾਂ ਦੋ ਖੜੀਆਂ ਜੀ, ਇੱਕ ਇੱਥੇ ਲੁਕੋ ਕੇ ਰੱਖੀ ਆ ਕਿੰਨਾ ਟਾਈਮ, ਹੁਣ ਦੋ ਚੱਲ ਰਹੀਆਂ।
ਆ ਜਿਹੜੇ 8-10 ਤੁਹਾਡੇ ਕਿੱਲੇ ਹੈਗੇ ਆ, ਤੁਸੀਂ ਮੈਨੂੰ ਇਹ ਦੱਸੋ, ਅੱਜ ਤੋਂ 20 ਸਾਲ ਪਹਿਲਾਂ ਜਾਂ 25 ਸਾਲ ਪਹਿਲਾਂ ਉਦੋਂ ਪਾਣੀ ਇੱਥੇ ਆਉਂਦਾ ਸੀ ਜਾਂ ਉਹ ਖੇਤੀ ਹੁੰਦੀ ਸੀ?
ਹਾਂਜੀ। ਖੇਤੀ ਹੁੰਦੀ ਸੀ ਉਹ ਸਰ, ਫਿਰ ਬਾੜ ਲੱਗ ਗਈ, ਜ਼ਮੀਨ ਦਰਿਆ ਦੇ ਵਿੱਚ ਚਲੇ ਗਈ।
ਜ਼ਮੀਨ ਦਰਿਆ 'ਚ
ਖੇਤੀ ਹੁੰਦੀ ਸੀ, ਪਾਪੂਲਰ ਹੁੰਦਾ ਸੀ, ਗੰਨਾ ਹੁੰਦਾ ਸੀ, ਝੋਨਾ ਵੀ ਹੁੰਦਾ, ਸਾਰੀਆਂ ਫਸਲਾਂ ਹੁੰਦੀਆਂ ਸੀ।
ਇਹ ਨਦੀ ਦੀ ਜ਼ਮੀਨ ਬੋਲਦੀ ਹੈ।
ਹਾਂਜੀ।
ਪਰ ਗੈਰ ਮੁਮਕਿਨ ਨਦੀ ਨਹੀਂ ਹੈ ਇਹ।
ਨਹੀਂ ਜੀ।
ਇਹ ਹੈ ਵਾਹੀਯੋਗ ਹੈ, ਪਰ
ਜ਼ਮੀਨ ਵਾਹੀਯੋਗ ਹੈ ਜੀ, ਸਾਡੇ ਇੰਤਕਾਲ ਸਾਡੇ ਨਾਮ ਆ, ਜ਼ਮੀਨ ਸਾਡੇ ਨਾਮ ਹੈ ਜੀ।
ਠੀਕ। ਤੁਸੀਂ ਦੇਖ ਸਕਦੇ ਹੋ, ਇਹ ਮਾਈਨਿੰਗ ਡਿਪਾਰਟਮੈਂਟ ਜਿਹੜਾ ਹੈ Punjab ਦੇ ਇਰੀਗੇਸ਼ਨ ਡਿਪਾਰਟਮੈਂਟ ਨੂੰ ਦਿੱਤਾ ਹੋਇਆ ਹੈ ਸਾਰਾ ਕਰਨ ਲਈ। ਇਹ ਮਾਈਨਿੰਗ ਵਿੰਗ ਦਾ ਹਾਲ ਤੁਸੀਂ ਦੇਖ ਰਹੇ ਹੋ। ਨਵਾਂ ਸ਼ਹਿਰ ਜ਼ਿਲ੍ਹੇ ਦਾ ਪਰਾਗਪੁਰ ਖੱਡ ਹੈ, ਜਿੱਥੇ ਇਹ ਸਤਲੁਜ ਦੇ ਕੰਢੇ ਤੇ। ਇਹ ਦੇਖੋ ਕਿਹੜੇ ਤਰੀਕੇ ਨਾਲ ਇੱਥੇ ਕੰਮ ਹੋ ਰਿਹਾ ਹੈ। ਮਾਈਨਿੰਗ ਆਫੀਸਰ ਇੱਥੇ ਬੈਠੇ, ਕਿਹੜੇ ਹਿਸਾਬ ਨਾਲ ਐਂਟਰੀਆਂ ਹੋ ਰਹੀਆਂ। ਸਾਨੂੰ ਹੁਣ ਤੱਕ ਇੱਕ ਵੀ ਪਰਚੀ ਕੋਈ ਕੱਟਦੇ ਹੋਏ ਕੋਈ ਨਜ਼ਰ ਨਹੀਂ ਆਇਆ। ਤੇ ਵਹੀਕਲ ਉੱਥੇ ਖੜੇ ਨੇ, ਇੱਕ ਵੀ ਵਹੀਕਲ ਇੱਥੇ ਨਹੀਂ ਆ ਰਿਹਾ। ਜਦੋਂ ਅਸੀਂ ਖੱਡ 'ਚ ਗਏ ਤਾਂ ਪੋਵਲਿਨ ਮਸ਼ੀਨ ਚਲਾਉਣ ਵਾਲਾ ਬੰਦਾ, ਪੋਵਲਿਨ ਦਾ ਜਿਹੜਾ ਡਰਾਈਵਰ ਸੀ, ਪੋਵਲਿਨ ਮਸ਼ੀਨ ਦਾ ਡਰਾਈਵਰ, ਉਹ ਸਾਨੂੰ ਦੇਖ ਕੇ ਨੱਠ ਗਿਆ। ਤੇ ਅਸੀਂ ਜਦੋਂ ਟਰਾਲਿਆਂ ਵਾਲਿਆਂ ਨਾਲ ਗੱਲ ਕੀਤੀ, ਤੁਸੀਂ ਸੁਣਿਆ ਉਹਨਾਂ ਨੇ ਸਾਨੂੰ ਖੁੱਲ੍ਹ ਕੇ ਕੀ ਕੀ ਦੱਸਿਆ। ਇਹ ਤੁਹਾਡੇ ਸਾਹਮਣੇ ਇੱਕ ਵੇ ਬ੍ਰਿਜ ਹੈ। ਇਹ ਵੇ ਬ੍ਰਿਜ ਜਿਹੜਾ ਹੈ, ਇਹ ਟਿੱਪਰ ਵੀ ਇੱਥੇ ਖਲੋ ਸਕਦਾ। ਤੁਸੀਂ ਦੇਖ ਰਹੇ ਹੋ, ਇਹ ਪਿੱਛੇ ਵੇ ਬ੍ਰਿਜ ਹੈ। ਇਹ ਜਿਹੜੇ ਗੱਠਾਂ ਤੇ ਜਿਹੜਾ ਕੰਪਿਊਟਰ ਪਿਆ ਹੈ, ਉਹਦੇ ਮਗਰਲੇ ਪਾਸੇ, this is the weigh bridge. ਇਹ ਕੰਡਾ ਜਿਹੜਾ, ਇਸ ਤੇ ਵੇਟ ਹੁੰਦਾ ਬਕਾਇਦਾ। ਇਹ ਤੁਸੀਂ ਦੱਸੋ ਸਾਨੂੰ ਐਮਓ ਸਾਹਿਬ, ਇਹ ਕਿੰਨਾ ਅਲਾਊਡ ਹੈ ਜੀ?
ਕਾਹਦੇ ਵਿੱਚ?
ਇਹ ਟਿੱਪਰ ਤੇ ਕਿੰਨਾ ਅਲਾਊਡ ਹੈ?
ਸਰ, ਅਸੀਂ ਵੇਟ ਕਰਦੇ ਹਾਂ ਜੀ, ਵੇਟੇਜ ਆਪਣੇ ਕੋਲ, ਜਿੰਨਾ ਵੇਟ ਆ ਜਾਂਦਾ ਉਨੀ ਪਰਚੀ ਕੱਟ ਕੇ ਦੇਈ।
ਅੱਛਾ, ਕਿਹੜੇ ਰੇਟ ਤੇ ਪਰਚੀ ਕੱਟਦੇ ਹੋ ਜੀ ਤੁਸੀਂ?
5 ਰੁਪਏ, ਸੌਰੀ, 5.5 ਰੁਪਏ ਪਲੱਸ 5% GST।
5.5 ਰੁਪਏ ਪਲੱਸ ਹਾਂ, ਸਾਨੂੰ ਕੋਈ ਇੱਕ ਪਰਚੀ ਦਿਖਾ ਦਿਓ।
5% GST। ਹਾਂਜੀ, ਠੀਕ ਹੈ ਜੀ।
ਮੈਂ ਇੱਕ ਦਾਅਵਾ ਕਰਦਾ, ਜਿਹੜਾ ਪੋਰਟਲ ਤੇ ਅੱਜ ਵੀ ਚੜ੍ਹਾ ਰਹੇ ਆ ਜਾਂ ਜਿਹਨੂੰ ਚਲਾ ਰਹੇ ਆ, ਮੈਂ ਕਹਿੰਦਾ ਕਿ ਇਹ ਹਫਤਾ, 10 ਦਿਨ, 15 ਦਿਨ, 20 ਦਿਨ ਜਿਹੜੀਆਂ ਪਰਚੀਆਂ ਕੱਢੀਆਂ, ਪੋਰਟਲ ਸਾਫ਼ ਕਰ ਦਿੱਤਾ ਜਾਏਗਾ। ਇਹ ਦਿਖਾਇਆ ਜਾਏਗਾ ਕਿਤੇ ਕੋਈ ਮਾਈਨਿੰਗ ਨਹੀਂ ਹੋਈ। ਇਸੀ ਤਰ੍ਹਾਂ ਅਦਰ ਸਟੇਟ ਦੇ ਵਿੱਚੋਂ ਪਿੱਛੇ ਮਾਈਨਿੰਗ ਹੁੰਦੀ ਸੀਗੀ ਕਿ ਅਦਰ ਸਟੇਟ ਦੇ ਵਿੱਚੋਂ ਮਟੀਰੀਅਲ ਆ ਰਿਹਾ ਹੈ, ਕਿ ਮੈਨੂੰ ਦੱਸਿਆ ਜਾਵੇ ਕਿ ਅਦਰ ਸਟੇਟ ਚੋਂ ਕਿੰਨਾ ਮਟੀਰੀਅਲ ਆਇਆ ਔਰ ਕਿੰਨਾ ਉਹਦਾ ਰੈਵਨਿਊ ਇਕੱਠਾ ਹੋਇਆ। ਮੈਨੂੰ ਮਹਿਕਮੇ ਨੇ ਜਵਾਬ ਦਿੱਤਾ ਕਿ ਕੋਈ ਮਟੀਰੀਅਲ ਨਹੀਂ ਆਇਆ, ਨਾ ਕੋਈ ਮੈਨੂਅਲ ਇਕੱਠਾ ਹੋਇਆ।
ਅੰਡਰ RTI ਮੰਗਿਆ ਸੀ ਤੁਸੀਂ?
ਅੰਡਰ RTI ਮੰਗਿਆ ਸੀਗਾ, ਉਹਨਾਂ ਨੇ ਦਿੱਤਾ। ਉਸ ਤੋਂ ਬਾਅਦ ਜੀ ਇਹਨਾਂ ਨੇ ਕਿਆ ਕੀਤਾ, ਘੱਟੋ ਘੱਟ ਜ਼ਿਆਦਾ ਨਹੀਂ ਹੈਗਾ, 1.5 ਸਾਲ ਦੇ ਵਿੱਚ ਕਰੋੜਾਂ ਰੁਪਈਆ ਇਕੱਠਾ ਕੀਤਾ। ਇਕੱਠਾ ਕਰਕੇ ਜੀ ਔਨ ਰਿਕਾਰਡ ਆ ਉਹ ਮਟੀਰੀਅਲ ਦੇ ਨਾਲ 940 ਕ੍ਰੈਸ਼ਰ ਸਾਡੇ ਸੂਬੇ 'ਚ ਚੱਲ ਰਹੇ ਆ। ਉਸ ਮਟੀਰੀਅਲ ਦੇ ਨਾਲ ਉਹ ਕ੍ਰੈਸ਼ਰ ਚੱਲੇ, ਉਹਨਾਂ ਨੇ ਬਿਜਲੀ ਫੂਕੀ, ਲੇਕਿਨ ਔਰ ਉਹ ਅੰਡਰ ਰਿਕਾਰਡ ਆ ਸਾਰਾ ਕੁਝ।
ਔਰ ਇਹਨਾਂ ਨੇ ਕਾਗਜ਼ਾਂ 'ਚ ਦਿਖਾਇਆ ਕਿ 2 ਸਾਲ ਦੇ ਵਿੱਚ, ਉਸ ਟਾਈਮ ਜੌੜਾ ਮਾਜਰੇ ਦੀ ਆਪ ਦੀ ਉਹ ਆ ਕਿ 2 ਸਾਲ ਦੇ ਵਿੱਚ 8 ਕਰੋੜ ਰੁਪਈਆ ਰੈਵਨਿਊ ਇਕੱਠਾ ਹੋਇਆ।
ਬਸ ਕੱਲਾ 8 ਕਰੋੜ?
8 ਕਰੋੜ ਰੁਪਈਆ।
ਤੇ ਬਾਕੀ ਜਿਹੜਾ ਸੈਂਕੜੇ ਕਰੋੜ ਰੁਪਇਆ
ਜਿਹੜਾ 1.5 ਸਾਲ ਦਾ ਅਗਰ ਇਕੱਠਾ ਹੋਇਆ ਪੈਸਾ, ਤੁਸੀਂ ਸਪੋਜ਼ ਕਰੋ 960 ਕ੍ਰੈਸ਼ਰ ਸੀ ਸੂਬੇ ਦੇ ਵਿੱਚ, 10,000 ਫੁੱਟ ਇੱਕ ਕ੍ਰੈਸ਼ਰ ਤੋੜਦਾ, ਠੀਕ ਆ ਜੀ?
ਠੀਕ ਹੈ। ਠੀਕ ਹੈ ਰੋਜ਼ ਦਾ? ਰੋਜ਼ ਦਾ।
ਰੋਜ਼ ਦਾ 6 ਰੁਪਏ ਇਹ ਲੈਂਦੇ ਸੀ। ਠੀਕ ਆ ਜੀ, 10 ਨੂੰ 6 ਨਾਲ ਗੁਣਾ ਕਰੋ, ਕਿੰਨੇ ਪੈਸੇ ਹੋ ਗਏ? ਕਿੰਨਾ ਹੋ ਗਿਆ ਜੀ? ਮੇਰੇ ਹਿਸਾਬ ਨਾਲ ਅਗਰ 960 ਨਾਲ ਗੁਣਾ ਕਰੀਏ ਤਾਂ 4 ਕਰੋੜ 20 ਲੱਖ ਰੁਪਈਆ ਬਣਦਾ ਇੱਕ ਦਿਨ ਦਾ। ਅਗਰ ਉਹਨੂੰ 30 ਦਿਨਾਂ ਨਾਲ ਗੁਣਾ ਕਰੀਏ ਤਾਂ ਕਿੰਨੇ ਕਰੋੜ ਬਣ ਜਾਊਗਾ? ਉਹਨੂੰ 1.5 ਸਾਲ ਨਾਲ ਗੁਣਾ ਤਾਂ ਕਿੰਨਾ ਕਰੋੜ ਬਣ ਜਾਊਗਾ? ਲੇਕਿਨ ਖਜ਼ਾਨੇ 'ਚ ਇੱਕ ਪੈਸਾ ਨਹੀਂ ਗਿਆ ਹੈਗਾ। ਇਸੀ ਤਰ੍ਹਾਂ ਜਿਹੜੀ ਅੱਜ ਪਰਚੀ ਕੱਟੀ ਜਾ ਰਹੀ ਹੈ, ਇਹ ਸਾਰਾ 4-5 ਮਹੀਨੇ ਬਾਅਦ ਇਹ ਸਾਰੇ ਪੋਰਟਲ ਨੂੰ ਸਾਫ਼ ਕਰ ਦਿੱਤਾ ਜਾਏਗਾ ਔਰ ਕਾਗਜ਼ਾਂ 'ਚ ਆਏਗਾ, ਇੱਥੇ ਤੇ ਇੱਕ ਵੀ ਰੈਵਨਿਊ ਨਹੀਂ ਇਕੱਠਾ ਹੋਇਆ।
ਇਸ ਸਾਰੀ ਛਾਨਬੀਨ ਤੋਂ ਬਾਅਦ ਅਸੀਂ Punjab ਦੇ ਇਰੀਗੇਸ਼ਨ ਸੈਕਟਰੀ, ਯਾਨੀ ਕਿ ਸਿੰਚਾਈ ਦੇ ਸਕੱਤਰ ਕ੍ਰਿਸ਼ਨ ਕੁਮਾਰ ਜੀ ਤੇ ਮਾਈਨਿੰਗ ਸੈਕਟਰੀ, ਮਾਈਨਿੰਗ ਸਕੱਤਰ ਗੁਰਕੀਰਤ ਕਿਰਪਾਲ ਸਿੰਘ ਨੂੰ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਫੋਨ ਨਹੀਂ ਚੁੱਕਿਆ। ਇਹਨਾਂ ਦੋਨਾਂ IAS ਅਫਸਰਾਂ ਨੂੰ ਅਸੀਂ ਕੁਝ ਸਵਾਲ ਭੇਜੇ। ਸਵਾਲ ਨੰਬਰ 1, Punjab ਦੀਆਂ ਜਿੰਨੀਆਂ ਖੱਡਾਂ ਵੀ ਚੱਲ ਰਹੀਆਂ ਨੇ, ਕੀ ਉਹ Punjab ਦੀ 2023 ਦੀ ਮਾਈਨਰ ਮਿਨਰਲ ਪਾਲਿਸੀ ਦੇ ਅਨੁਸਾਰ ਹੀ ਚੱਲ ਰਹੀਆਂ ਨੇ? ਸਵਾਲ ਨੰਬਰ 2, ਇਹ ਪਰਾਗਪੁਰ ਦੀ ਜਿਹੜੀ ਖੱਡ ਹੈ ਸਤਲੁਜ ਦਰਿਆ ਤੇ ਨਵਾਂ ਸ਼ਹਿਰ ਜ਼ਿਲ੍ਹੇ 'ਚ, ਇਸ ਦੀ ਮਿਆਦ ਪਾਲਿਸੀ ਦੇ ਅਨੁਸਾਰ ਪੂਰੀ ਹੋ ਚੁੱਕੀ ਹੈ, ਉਸ ਦੇ ਬਾਵਜੂਦ ਵੀ ਇਹ ਖੱਡ ਕਿਵੇਂ ਚੱਲ ਰਹੀ ਹੈ? ਤੀਜਾ ਸਵਾਲ, ਇਸ ਦਰਿਆ ਤੇ ਜਿੰਨੀਆਂ ਵੀ ਖੱਡਾਂ ਨੇ, ਉਸ ਤੇ ਵੱਡੀਆਂ ਪੋਕਲੇਨ ਮਸ਼ੀਨਾਂ ਕਿਵੇਂ ਆਪਰੇਟ ਕਰ ਰਹੀਆਂ ਨੇ? ਇਸ ਤੇ ਰੋਕ ਕਿਉਂ ਨਹੀਂ ਲਾਈ ਜਾ ਰਹੀ? ਕਿਉਂ ਨਹੀਂ ਕੋਈ ਐਕਸ਼ਨ ਲਿੱਤਾ ਜਾ ਰਿਹਾ? ਅਗਲਾ ਸਵਾਲ, Punjab ਸਰਕਾਰ ਨੇ ਇਹਨਾਂ ਸਾਰੀਆਂ ਖੱਡਾਂ ਤੋਂ ਹੁਣ ਤੱਕ ਔਸਤਨ, ਰੋਜ਼ਮੱਰਾ ਦੇ ਔਸਤਨ ਦੇ ਹਿਸਾਬ ਨਾਲ ਕਿੰਨਾ ਰੈਵਨਿਊ ਕਮਾਇਆ ਹੈ? ਸਟੇਟ ਨੂੰ ਕਿੰਨਾ ਰੈਵਨਿਊ ਅਰਨ ਹੋਇਆ ਹੈ? ਸਵਾਲ ਨੰਬਰ 5, ਰੇਤੇ ਦਾ ਰੇਟ 5.5 ਰੁਪਏ ਪਰ ਕਿਊਬਿਕ ਫੀਟ ਦੇ ਹਿਸਾਬ ਨਾਲ ਲੈਣਾ ਚਾਹੀਦਾ ਹੈ as per the official document, ਪਰ ਲੋਕਾਂ ਕੋਲੋਂ 15 ਰੁਪਏ ਪਰ ਕਿਊਬਿਕ ਫੀਟ ਦੇ ਹਿਸਾਬ ਨਾਲ ਪੈਸੇ ਲਏ ਜਾ ਰਹੇ ਹਨ, ਜਿਸ ਕਾਰਨ ਰੇਤਾ ਬਹੁਤ ਮਹਿੰਗਾ ਹੋ ਗਿਆ ਹੈ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ? ਕੀ Punjab ਸਰਕਾਰ ਦਾ ਮਾਈਨਿੰਗ ਵਿਭਾਗ, ਜਿਹੜੇ ਠੇਕੇਦਾਰਾਂ ਦਾ ਪੋਰਟਲ ਹੈ ਜਿਸ ਤੋਂ ਰਸੀਦਾਂ ਕੱਟੀਆਂ ਜਾਂਦੀਆਂ ਨੇ, ਉਸ ਪੋਰਟਲ ਦੀਆਂ ਡੇ ਟੂ ਡੇ ਬੇਸਿਸ ਤੇ ਕੋਈ ਮੋਨੀਟਰਿੰਗ ਹੋ ਰਹੀ ਹੈ, ਜਿਸ ਕਾਰਨ ਰੇਤੇ ਦੀ ਚੋਰੀ ਤੇ ਐਕਸਟੋਰਸ਼ਨ ਮਨੀ ਤੇ ਰੋਕ ਲਾਈ ਜਾਵੇ? ਗੁਰਕੀਰਤ ਕਿਰਪਾਲ ਸਿੰਘ ਦਾ ਤਾਂ ਜਵਾਬ ਨਹੀਂ ਆਇਆ। ਗੁਰਕੀਰਤ ਕਿਰਪਾਲ ਸਿੰਘ, ਅਸੀਂ ਤੁਹਾਨੂੰ ਦੱਸੀਏ, ਮਾਈਨਿੰਗ ਦਾ ਜਿੰਨਾ ਆਪਰੇਸ਼ਨਸ ਹੋ ਰਿਹਾ ਹੈ, ਬਤੌਰ ਸਕੱਤਰ ਗੁਰਕੀਰਤ ਕਿਰਪਾਲ ਸਿੰਘ ਸਿੱਧੇ ਤੌਰ ਤੇ ਜ਼ਿੰਮੇਦਾਰ ਹਨ, ਯਾਨੀ ਕਿ ਉਹ ਮੋਨੀਟਰਿੰਗ ਔਰ ਇੰਪਲੀਮੈਂਟਿੰਗ ਅਥਾਰਟੀ ਨੇ ਮਾਈਨਿੰਗ ਦੇ ਆਪਰੇਸ਼ਨਸ ਨੂੰ ਲੈ ਕੇ। ਜਿੱਥੇ ਤੱਕ ਕ੍ਰਿਸ਼ਨ ਕੁਮਾਰ ਦਾ ਸਵਾਲ ਹੈ, ਕ੍ਰਿਸ਼ਨ ਕੁਮਾਰ ਕੋਲ ਮਾਈਨਿੰਗ ਦੇ ਜਿਹੜੇ ਅਫਸਰ ਨੇ, ਉਹ ਪੇਰੈਂਟਲ ਡਿਪਾਰਟਮੈਂਟ ਹੈ। ਇਰੀਗੇਸ਼ਨ ਸੈਕਟਰੀ ਕ੍ਰਿਸ਼ਨ ਕੁਮਾਰ ਦੇ ਅੰਡਰ ਜਿਹੜੇ ਅਫਸਰ ਇਰੀਗੇਸ਼ਨ ਮਹਿਕਮੇ 'ਚ ਕੰਮ ਕਰਦੇ ਨੇ, ਉਹੀ ਮਾਈਨਿੰਗ ਦਾ ਸਾਰਾ ਕੰਮ ਥੱਲੇ ਦੇਖ ਰਹੇ ਨੇ, ਭਾਵੇਂ ਉਹ ਐਸਡੀਓ ਹੋਵੇ, ਐਕਸੀਅਨ ਹੋਵੇ ਜਾਂ ਜੂਨੀਅਰ ਇੰਜੀਨੀਅਰ, ਨੀਚੇ ਤੱਕ ਸਾਰਾ ਜਿਹੜਾ ਵਰਕਫੋਰਸ ਹੈ ਸਾਰਾ ਉਹ ਇਰੀਗੇਸ਼ਨ ਡਿਪਾਰਟਮੈਂਟ ਦਾ ਹੈ, ਜਿਹੜਾ ਮਾਈਨਿੰਗ ਦਾ ਕੰਮ ਦੇਖਦਾ ਹੈ। ਇਸ ਕਰਕੇ ਇਹ ਸਵਾਲ ਕ੍ਰਿਸ਼ਨ ਕੁਮਾਰ ਨੂੰ ਵੀ ਬਣਦੇ ਨੇ। ਕ੍ਰਿਸ਼ਨ ਕੁਮਾਰ ਦਾ ਜਵਾਬ ਆਇਆ। ਕ੍ਰਿਸ਼ਨ ਕੁਮਾਰ ਜੀ ਨੇ ਕਿਹਾ ਕਿ ਮੇਰੇ ਕੋਲ ਮਾਈਨਿੰਗ ਦਾ ਚਾਰਜ ਨਹੀਂ ਹੈ। ਜਦੋਂ ਇਹਨਾਂ ਅਫਸਰਾਂ ਦੇ ਜਾਂ ਸਰਕਾਰ ਦਾ ਕੋਈ ਜਵਾਬ ਆ ਜਾਏਗਾ ਤੇ ਅਸੀਂ ਮਾਈਨਿੰਗ ਦੀ ਅਗਲੀ ਸਟੋਰੀ ਤੁਹਾਨੂੰ ਉਹ ਜਵਾਬ ਦੱਸ ਦਿਆਂਗੇ ਵੀ ਸਰਕਾਰ ਦਾ ਇਹ ਸਾਰੇ ਮਸਲੇ ਤੇ ਕੀ ਕਹਿਣਾ ਹੈ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ Story Talk channel ਵੱਲੋਂ, ਮੈਂ Prabhjit Singh Story Talk channel ਵੱਲੋਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਕਿਸੇ ਵੀ ਮਹਿਕਮੇ ਦਾ ਕੋਈ ਵੀ ਵੱਡਾ ਮਸਲਾ ਹੋਵੇ, ਕੋਈ ਵੀ ਫੀਲਡ ਸਟੋਰੀ ਹੋਵੇ, ਕੋਈ ਵੀ ਇਨਵੈਸਟੀਗੇਟਿਵ ਸਟੋਰੀ ਹੋਵੇ, ਤੁਸੀਂ ਸਾਨੂੰ ਸੰਪਰਕ ਕਰੋ। ਅਸੀਂ ਬੇਝਿਜਕ ਤੁਹਾਡੀ ਗੱਲ ਤੇ ਤੁਹਾਡੇ ਮੁੱਦੇ ਨੂੰ ਇਨਵੈਸਟੀਗੇਟ ਕਰਕੇ ਆਪਣੇ Story Talk channel ਤੇ ਲੋਕ ਹਿੱਤ ਵਿੱਚ ਇਹ ਸਾਰੀ ਗੱਲ, ਜੋ ਲੋਕਾਂ ਦੀ ਗੱਲਾਂ ਨੇ, ਲੋਕਾਂ ਦੀਆਂ ਕਹਾਣੀਆਂ, ਸਟੋਰੀਜ਼, ਜਿਹੜੇ ਕਿ ਆਮ ਲੋਕਾਂ ਨਾਲ ਜੁੜੇ ਹੋਏ ਮਸਲੇ ਨੇ, ਇਹ ਸਾਰੀ ਸਟੋਰੀ ਦੇ ਰੂਪ 'ਚ ਅਸੀਂ ਇਨਵੈਸਟੀਗੇਟਿਵ ਸਟੋਰੀ ਆਪਣੇ Story Talk YouTube channel ਤੇ ਚਲਾਵਾਂਗੇ। ਇਹ ਬੇਨਤੀ ਉਹਨਾਂ ਪੱਤਰਕਾਰਾਂ ਨੂੰ ਵੀ ਹੈ, Punjab ਦੇ ਸਾਰੇ ਪੱਤਰਕਾਰਾਂ ਨੂੰ, ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ, ਹੋਰ ਜਿਹੜੇ ਸੋਸ਼ਲ ਮੀਡੀਆ ਦੇ ਜਰਨਲਿਸਟ ਜਾਂ ਜਿਹੜੇ ਵੀ ਪੱਤਰਕਾਰ ਵੱਡੇ ਤੋਂ ਵੱਡੇ ਅਦਾਰੇ 'ਚ ਕੰਮ ਕਰਦੇ ਨੇ, ਜੇ ਉਹਨਾਂ ਨੂੰ ਲੱਗਦਾ ਹੈ ਬਈ ਕੋਈ ਉਹਨਾਂ ਦੀ ਕਹਾਣੀ, ਕੋਈ ਉਹਨਾਂ ਦੀ ਸਟੋਰੀ, ਕੋਈ ਉਹਨਾਂ ਦਾ ਮਿਹਨਤ ਕੀਤਾ ਹੋਇਆ ਇਨਵੈਸਟੀਗੇਸ਼ਨ ਕੰਮ ਹੈ ਜਿਹੜਾ, ਉਹ ਇਨਵੈਸਟੀਗੇਟਿਵ ਸਟੋਰੀ ਜੇ ਉਹਨਾਂ ਦਾ ਅਦਾਰਾ ਨਹੀਂ ਚਲਾ ਸਕਦਾ, ਉਹ ਤੁਹਾਡੀ ਸਟੋਰੀ ਨਹੀਂ ਪਬਲਿਸ਼ ਕਰ ਰਿਹਾ, ਤੇ ਮੇਰੀ ਰਿਕੁਐਸਟ ਹੈ ਤੁਹਾਨੂੰ ਸਾਰੇ ਪੱਤਰਕਾਰਾਂ ਨੂੰ, ਤੁਸੀਂ ਸਾਨੂੰ ਸੰਪਰਕ ਕਰੋ। ਅਸੀਂ Story Talk channel ਤੇ ਤੁਹਾਡਾ ਕੰਮ, ਤੁਹਾਡੀ ਸਟੋਰੀ ਚਲਾਵਾਂਗੇ। ਉਸ ਤੇ ਆਪ ਕੰਮ ਕਰਕੇ ਤੁਹਾਡੇ ਨਾਲ ਮਿਲ ਕੇ ਅਸੀਂ Story Talk ਤੇ ਤੁਹਾਡਾ ਕੰਮ ਦਿਖਾਵਾਂਗੇ।